ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਚਾਰ ਵਹਿੜਾਂ ਵਿਖਾਉਣੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਮੁੱਲ ਹੋਣਗੇ। ਦੋ ਤਿੰਨ ਵਹਿੜਾਂ ਤਾਂ ਫੁੱਲ ਹੀ ਚੰਗੀਆਂ, ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਾਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ।
ਇਧਰੋਂ ਲੱਗੀ ਹੈ, ਦਸੀਏ ਬਾਰੇ।
ਹਾਂ ਬਾਈ, ਸੂਈ ਤੋਂ ਲੱਗ ਜਾਂਦੇ ਆ ਬਾਈ। ਦੂਜੇ ਸੂਏ ਸੂਈ ਆ ਵੈੜ, ਦੋ ਘੰਟੇ ਹੋ ਗਏ ਵੈੜ ਸੂਈ ਨੂੰ, ਜੇਰ ਪੈ ਗਈ ਆ, ਉਹ ਸਾਹਮਣੇ ਬੱਠਲ 'ਚ ਪਈ ਆ।
ਹੂੰ ਉਹ ਭਾਈ ਸਹੀ ਆ।
ਹਾਂ, ਮਗਰ ਬੱਚਾ ਬਾਈ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਮਾਲਕਾਂ ਨੇ ਦਾ ਅਠਾਰਾਂ ਉੱਨੀ ਕਿਲੋ ਗਿਆ, ਸਤਾਰਾਂ ਅਠਾਰਾਂ ਮੰਨ ਕੇ ਆਪਾਂ ਲਈ ਭੈਣ ਭਰਾ ਉਹਦੀ ਸਮਝ ਨਾ ਲੈਣ।
ਹੂੰ
ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੈ ਬਾਈ।
ਬਾਈ ਕਹਿੰਦਾ ਜਿਹਤੋਂ ਲਈ, ਅਗਲੇ ਕਹਿੰਦੇ ਅਠਾਰਾਂ ਉੱਨੀ ਚੋਇਆ, ਪਰ ਬਾਈ ਕਹਿੰਦਾ ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਆ। ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਦੁੱਧ ਕਿੰਨਾ ਦੇਊ। ਇਸੇ ਨੰਬਰ ਤੇ WhatsApp ਚੱਲਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਗਲਾ ਆਪਦੀ ਵੀਡੀਓ ਕਾਲ ਤੇ ਆਪਦੇ ਫੋਨ ਨਾਲ, ਮੇਰੇ ਕੈਮਰੇ ਨੂੰ ਪਾਸੇ ਕਰ ਦਿਓ, ਮੈਂ ਤੁਹਾਨੂੰ ਜਗ੍ਹਾ ਵਿਖਾ ਦੀ, ਪਸ਼ੂ ਵਿਖਾ ਦੇ, ਆਪਦੇ ਫੋਨ ਨਾਲ ਵੀਡੀਓ ਕਾਲ ਤੇ ਤਸੱਲੀ ਕਰ ਲਿਓ। ਹਵਾਨਾ ਪੂਰਾ ਸੋਹਣਾ, ਪੱਟਾਂ 'ਚ ਫਸਿਆ ਪਿਆ।
ਮਾੜੇ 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 ਦਾਗ ਆ ਬਾਈ ਆਹਾ।
ਹੂੰ ਨਹੀਂ, ਮੈਂ ਕਿਹਾ ਹੀ ਤਾਂ ਕਿ ਆਪਦੇ ਫੋਨ ਤੇ ਉਦੋਂ ਬਾਅਦ 'ਚ ਗੱਲ ਕਹਿਣੀ ਸੀ ਅਜੇ ਮੈਂ।
ਹਾਂ, ਆਪਾਂ ਦੱਸਣਾ ਹੀ ਆਪਣਾ ਹੀ ਫਰਜ਼ ਆ ਬਾਈ।
ਹਾਂ, ਆ ਛਿੰਬ ਜੇ ਹੈਗੇ ਆ ਇੱਥੇ ਤੇ ਅਗਲਾ ਆਪਦੇ ਫੋਨ ਤੇ ਤਸੱਲੀ ਕਰੇ ਵੀਡੀਓ ਕਾਲ ਤੇ। ਬਾਕੀ ਜੋ ਚੀਜ਼ ਆ ਤੁਹਾਡੇ ਸਾਹਮਣੇ ਆ।
ਪਰ ਜੇ ਕੋਈ ਜਾਗ ਹੋਇਆ ਆਪਾਂ ਗਾਂ ਫਰੀ ਦੇ ਦਾਂਗੇ ਬਾਈ, ਕੱਲੇ ਦਾਗ ਦਾਗ ਹੀ ਆ।
ਹਾਂ, ਦਾਗ ਆ ਉਹ ਲੰਪੀ ਵਾਲਾ ਟਾਈਮ ਉਹ ਲੰਘ ਗਿਆ।
ਹਾਂ, ਉਹੋ ਜਿਹਾ ਭਾਅ ਵੀ ਹੋ ਜਾਣਾ ਬਾਈ।
ਹਾਂ, ਦੱਸ ਦੇ ਫਿਰ ਉਹ ਜਿਹਾ ਭਾਅ ਪਹਿਲਾਂ ਹੀ ਫਿਰ।
ਮੁੱਲ ਜਿੰਨਾ ਮਰਜ਼ੀ ਕਰ ਲਈਏ ਬਾਈ, ਲੈਣ ਦੇਣਾ ਇੱਕੋ ਹੀ ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿੰਦੇ ਆ, ਤੇ ਜੇ ਆ ਛਿੰਬ ਜੇ ਦਾਗ ਜੇ ਨਾ ਹੁੰਦੇ ਫੇਰ ਬਾਈ ਕਹਿੰਦਾ ਮੁੱਲ ਵੀ ਵੱਧ ਹੋਣਾ ਸੀ।
ਫੇਰ ਪੈਂਹਠ ਤੇ ਕੋਈ ਸੀ ਬਾਈ।
ਹਾਂ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ, ਕੋਈ ਜੇਰ ਨਹੀਂ ਚੱਕਣੀ, ਜੇਰ ਵੀਰ ਨੇ ਚੱਕਦੀ ਆ, ਸਵਾਤੀ ਆ।
ਹਾਂ,
ਹੁਣ ਬੌਲਾ ਆਪਦਾ ਚੋਲੋ ਜਾ ਕੇ।
ਠੰਡੀ ਸੀ ਆ ਬਾਈ, ਜਿਵੇਂ ਮਰਜ਼ੀ ਬਹਿ ਜਾ।
ਹੂੰ ਠੀਕ ਆ।
ਹਾਂ,
ਦੋ ਨੰਬਰ ਤੇ ਆ ਜਰਸੀ ਤੇ।
ਦੋ ਨੰਬਰ ਬਾਈ ਰੀਜਨਲ ਪੰਜਾਬ ਵਾਲੀ ਜਰਸੀ ਆ, ਫੁੱਲ ਵੱਡੀ, ਫੁੱਲ ਵਜਨ ਵਾਲੀ, ਦਿਨ ਲੈ ਜੂਗੀ ਚਾਰ ਤੋਂ ਪੰਜ।
ਹੂੰ ਠੀਕ ਆ, ਸਹੀ ਆ।
ਆਹ ਭਲਾ ਬਾਈ ਇੱਕ ਪਾਸੇ ਆਪਾਂ ਪਹਿਲਾਂ ਹੀ ਦੱਸ ਦਿੰਦੇ ਆ, ਕੋਈ ਸਾਈਡ ਨਾ ਸਮਝੇ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੈ।
ਹੂੰ ਠੀਕ ਆ।
ਮਾਲਕਾਂ ਨੇ ਦੁੱਧ ਉੱਨੀ ਵੀਹ ਕਿਹਾ ਬਾਈ, ਭੈਣ ਭਰਾ ਸਤਾਰਾਂ ਮੰਨ ਲੈਣ, ਅਠਾਰਾਂ ਮੰਨ ਲੈਣ,
ਸਮਾਂ
ਚਾਰ ਤੋਂ ਪੰਜ ਨਾ ਲੈ ਜੂ ਬਾਈ।
ਬਾਈ ਕਹਿੰਦਾ ਜੀ ਤੋਂ ਲਈ ਅਗਲੇ ਉੱਨੀ ਵੀਹ ਕਿਲੋ ਦੁੱਧ ਦੱਸਦੇ ਆ, ਪਰ ਬਾਈ ਕਹਿੰਦਾ ਕੋਈ ਸਤਾਰਾਂ ਮੰਨ ਕੇ ਲੈ ਲੇ, ਕੋਈ ਅਠਾਰਾਂ ਮੰਨ ਕੇ ਲੈ ਲੇ। ਇੱਕ ਸਾਈਡ ਭਲ ਜੀ ਕੀਤੀ ਆ, ਹਲਕੀ ਜੀ ਆ ਕਬਹਿਣੀ ਵਾਲੀ ਸਾਈਡ, ਹੋ ਸਕਦਾ ਤੁਹਾਨੂੰ ਵੀਡੀਓ ਤੇ ਨਾ ਜੱਜਮੈਂਟ ਹੁੰਦੀ ਹੋਵੇ, ਪਰ ਹੈਗੀ ਤੇ ਹੈਗੀ ਆ। ਇਹ ਗੱਭਣ ਪਸ਼ੂ ਆਮ ਹੀ ਕਰ ਜਾਂਦੇ ਆ, ਤੁਹਾਨੂੰ ਵੀ ਪਤਾ ਹੀ ਆ, ਜਦੋਂ ਜਾਨਵਰ ਸੂ ਪਿਆ ਸਾਰੀ ਚੱਕ ਜਾਣੀ ਹੁੰਦੀ ਜਾਨਵਰ ਨੇ। ਜਰਸੀ ਆ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਲੇਵਾ ਪਰ ਪੂਰਾ ਡਬਲ ਆ ਇਹਦਾ ਵੀ। ਮੂਹਰਲੇ ਥਣ ਤੋਂ ਇਹਦਾ ਵੀ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਗਿੱਠ ਵਾਂਗੂ ਹਵਾਨਾ ਧੁੰਨੀ ਵਾਲੇ ਪਾਸੇ ਨਹੀਂ, ਸਵਾ ਗਿੱਠ ਵਾਂਗੂ ਹਵਾਨਾ ਅੱਗੇ ਧੁੰਨੀ ਨੂੰ ਟੱਚ ਕਰਦਾ। ਸਤਾਰਾਂ ਅਠਾਰਾਂ ਕਿਲੋ ਨਾਰਮਲ ਹੀ ਦੁੱਧ ਪਿਆ ਜੂ, ਪਰ ਜੀ ਤੋਂ ਲਈ ਆ ਬਾਈ ਕਹਿੰਦਾ, ਉਹ ਕਹਿੰਦੇ ਉੱਨੀ ਵੀਹ ਕਿਲੋ ਚੋਇਆ। ਨਵਾਂ ਨਵਾਂ ਵਪਾਰ ਦਾ ਕੰਮ ਸਟਾਰਟ ਕੀਤਾ, ਨਵਾਂ ਨਹੀਂ ਕਹਿ ਸਕਦੇ ਹੁਣ ਤਾਂ ਤਿੰਨ ਕੁ ਮਹੀਨੇ ਹੋ ਗਏ ਆ, ਪਰ ਮੁੱਲ ਮੁੱਲ ਇਹਦੇ ਜਾਇਜ਼ ਹੀ ਹੁੰਦੇ ਆ।
ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਆਪਦੀ ਤਸੱਲੀ ਕਰ ਲਿਓ, ਜਾਇਜ਼ ਜਿਹਾ ਮੁੱਲ ਇਹਦਾ।
ਬਈ ਇਹ ਵੀ ਜੈਸ ਨੂੰ ਤਰਵੰਜਾ ਦੀ,
ਅੱਗੇ ਆ ਜਾ। ਇਹ ਵੀ ਤਰਵੰਜਾ ਦੀ, ਭਾਵੇਂ ਇੱਕ ਨੰਬਰ ਲੈ ਲਓ ਭਾਵੇਂ ਦੋ ਨੰਬਰ ਲੈ ਲਓ, ਤਰਵੰਜਾ ਦੀ।
ਪਰ ਹੋਰ ਪੁਰਾਣੇ ਖਿਡਾਰੀ ਦੇ ਕਿਸੇ ਦੇ ਘਰੇ ਹੁੰਦੀ ਬਾਈ ਸੱਠ ਬਾਹਠ ਹਜ਼ਾਰ ਦੀ ਮੰਗ ਕਹਿਣਾ ਸੀ ਅਗਲੇ ਨੇ।
ਹਾਂ ਹੂੰ ਇਹ ਤੇ ਆ ਜਾ।
ਬਾਈ ਦੂਜੇ ਸੂਏ ਸਾਹੀਵਾਲ ਆ ਵੱਛੀ, ਠੀਕ ਆ, ਰੀਨਲ ਦੂਜਾ ਸੂਆ, ਕੋਈ ਇਹ ਨਹੀਂਗਾ ਤੀਜਾ ਜਾਂ ਚੌਥਾ ਹਨਾ।
ਹੂੰ
ਮਾਲਕਾਂ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਕਿਹਾ ਜਦੋਂ ਲਈ ਆ, ਪੰਦਰਾਂ ਸੋਲਾਂ ਮੰਨ ਕੇ ਆਪਾਂ ਲਈ, ਭੈਣ ਭਰਾ ਦੀ ਸਮਝ ਨਾਲ ਲੈਣ। ਥਣਾਂ ਦੀ ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਆ ਬਾਈ।
ਬਾਈ ਕਹਿੰਦਾ ਪੰਦਰਾਂ ਸੋਲਾਂ ਮੰਨ ਕੇ ਲਈ ਆ, ਥਣਾ ਦੀ ਠੰਡੀ ਸੀਲ ਦੀ ਫੁੱਲ ਗਾਰੰਟੀ ਆ ਬਾਈ ਕਹਿੰਦਾ ਆਪਣੀ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਗਲਾ ਆਪਦੀ ਸਮਝ ਨਾਲ ਲੈ ਲੇ, ਕਿਉਂਕਿ ਜਿਹਦੇ ਪਸ਼ੂ ਰੱਖੇ ਆ ਉਹਨੇ ਪਸ਼ੂ ਲੈਣੇ ਆ, ਅਗਲੇ ਨੂੰ ਵੀ ਪਸ਼ੂ ਦੇ ਹਿਸਾਬ ਨਾਲ ਜੱਜਮੈਂਟ ਹੁੰਦੀ ਆ ਕਿ ਇੰਨਾ ਕੁ ਦੁੱਧ ਦਿਓ। ਐਂ ਤਾਂ ਹਾਂ
ਕੱਦ ਇਹਦਾ ਥੋੜਾ ਜਿਹਾ ਦਰਮਿਆਨਾ ਬਾਈ, ਬਾਹਲੀ ਛੋਟੀ ਵੀ ਨਹੀਂ ਤੇ ਬਾਹਲਾ ਵੱਡਾ ਕੱਦ ਵੀ ਨਹੀਂ, ਆਪਾਂ ਪਹਿਲਾਂ ਦੱਸ ਮੀਡੀਅਮ ਹਾਈਟ ਦੀ ਆ
ਮੀਡੀਅਮ ਹਾਈਟ ਦੀ ਆ, ਜਿੰਨਾ ਕੁ ਉਹਨਾਂ ਨਾਲੋਂ ਕੱਦ ਇਹਦਾ ਛੋਟਾ ਉਨੀ ਕੁ ਉਹਨਾਂ ਨਾਲੋਂ ਰਾਜੀ ਵੱਧ ਆ। ਇਹ ਗੋਲ ਮਟੋਲ ਪਈ ਆ, ਹੈ ਵੀ ਸਾਹੀਵਾਲ ਆ, ਦੁੱਧ ਵੀ ਲੇਟ ਵਰਗਾ ਹੋਊ ਇਹਦਾ, ਮੱਝ ਵਰਗਾ। ਜਰਸੀ ਨਾਲੋਂ ਸਾਹੀਵਾਲ ਦੀ ਫੈਟ ਵੱਧ ਆਉਂਦੀ ਆ। ਤੇਵਾ ਸੋਹਣਾ ਮੋਟਾ ਮੋਟਾ ਥਾਣ ਆ, ਸੀਲ ਸਾਊ ਦੀ ਭਾਰ ਦੀ ਸਾਰੀਆਂ ਵਹਿੜਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ। ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਮੋਟੇ ਮੋਟੇ ਥਾਣ, ਗੁਲਾਬੀ ਹੱਥ ਦੀ ਚਵਾਈ ਵਾਲੇ। ਇਹਦਾ ਭਾਅ ਜਾਇਜ਼ ਆ, ਨਿੱਕਾ ਜਿਹਾ ਭਾਅ ਵੇਚਣ ਵਾਲੀ ਗੱਲ, ਇਕਵੰਜਾ ਦੀ ਇਹ ਦੇ ਦੇਣੀ ਆ।
ਬਾਈ, ਇਕਵੰਜਾ ਹਜ਼ਾਰ ਦੀ ਦੇ ਦਾਂਗੇ।
ਤੇ ਇਹ ਲਾਸਟ ਤੇ ਆ ਜਾ।
ਹਾਂ ਝੁੰਗੀ ਆ ਵੀਰੇ, ਦੂਜੇ ਸੂਏ ਵਹਿੜ ਇਹ ਸੂੰਦੀ ਆ।
ਹੂੰ
ਮਾਲਕਾਂ ਨੇ ਸਤਾਰਾਂ ਕਿਲੋ ਦੁੱਧ ਦੀ ਗਾਰੰਟੀ ਦਿੱਤੀ ਆ ਇਹਦੀ, ਆਪਾਂ ਪੰਦਰਾਂ ਮੰਨ ਕੇ ਲੈ ਲਈ, ਆਪਣੀ ਆਦਤ ਦਾ ਦੋ ਕਿਲੋ ਘੱਟ ਮੰਨੀ ਦਾ, ਠੀਕ ਆ।
ਹੂੰ ਹੂੰ
ਭੈਣ ਭਰਾ ਦੀ ਸਮਝ ਨਾਲ ਲੈਣ। ਕੱਦ ਇਹਦਾ ਵੀ ਆਇਆ ਸਾਹੀਵਾਲ ਜਿੱਡਾ ਹੀ ਆ, ਠੰਡੀ ਸੀਲ ਆ ਬਈ।
ਠੀਕ ਹੈ ਠੀਕ ਹੈ।
ਲੈ ਸਿੰਗ ਜ਼ਰੂਰ ਆ ਪਰ ਠੰਡੀ ਸੀਲ ਬਾਹਲੀ ਆ ਵਹਿੜ।
ਇੱਕ ਨੰਬਰ ਤੇ ਦੋ ਨੰਬਰ ਦੀ ਸੇਮ ਹੀ ਹਾਈਟ ਆ, ਤਿੰਨ ਨੰਬਰ ਤੇ ਚਾਰ ਨੰਬਰ ਦੀ ਸੇਮ ਹੀ ਹਾਈਟ ਆ। ਮਾਲਕਾਂ ਨੇ ਦੁੱਧ ਕਿੰਨਾ ਕਿਹਾ?
ਉਹਦਾ ਸਤਾਰਾਂ ਕਿਲੋ ਕਹਿੰਦੇ ਬਈ ਚੋਇਆ, ਗਾਰੰਟੀ ਦਿੱਤੀ ਆ ਅਗਲੇ ਨੇ, ਆਪਾਂ ਪੰਦਰਾਂ ਕੁ ਮੰਨ ਕੇ ਲਈ
ਬਾਈ ਕਹਿੰਦਾ ਜਿਹਤੋਂ ਲਈ ਅਗਲੇ ਨੇ ਸਤਾਰਾਂ ਕਹਿੰਦੇ ਗਾਰੰਟੀ ਆ, ਅਸੀਂ ਚੋਇਆ, ਪਰ ਅਸੀਂ ਬਾਈ ਕਹਿੰਦਾ ਪੰਦਰਾਂ ਮੰਨ ਕੇ ਲਈ ਆ। ਪੰਦਰਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ। ਲੇਵਾ ਭਾਂਡਾ ਪੂਰਾ ਸੋਹਣਾ ਵੱਡਾ ਡਬਲ ਆ, ਬਲੈਕ ਕਲਰ ਦੀ ਜਰਸੀ ਆ, ਦੁੱਧ ਮੱਝਾਂ ਵਰਗਾ ਹੀ ਹੋਊ, ਮੋਟਾ ਮੋਟਾ ਥਾਣ, ਨਿੱਕਾ ਜਿਹਾ ਭਾਅ ਦੱਸ ਦੇ ਇਹਦਾ ਵੀ ਲਾਲੀ।
ਬਈ। ਜੈਸ ਨੂੰ ਪੰਤਾਲੀ ਦੀ
ਲੋ ਬਾਈ ਜਮਾ ਤੋਕੜਾਂ ਵਾਲਾ ਭਾਅ ਚਾਲੀ ਤੇ ਪੰਜ ਪੰਤਾਲੀ ਦੀ ਦੇ ਦੇਣੀ ਆ, ਜਿਹਨੇ ਦੁੱਧ ਪੀਣ ਨੂੰ ਲੈਣੀ ਆ। ਪੂਰੀ ਚੰਗੀ ਆ, ਝੁੰਗੀ ਹੈਗੀ ਆ, ਛੋਟੇ ਛੋਟੇ ਸਿੰਗ ਆ, ਝੁੰਗੀ ਤੋਂ ਤੁਸੀਂ ਕੀ ਲੈਣਾ, ਮੁੱਲ ਪੰਤਾਲੀ ਆ। ਇਹ ਕਿਹੜਾ ਮਾਰਦੀ ਆ, ਸੀਲ ਸਾਊ ਆ, ਪੰਦਰਾਂ ਕਿਲੋ ਦੁੱਧ ਪਿਆ ਦੇਣਾ, ਹੈਗੀ ਜਰਸੀ ਆ, ਮੱਝਾਂ ਵਰਗਾ ਦੁੱਧ ਹੋਣਾ, ਨਿੱਕਾ ਜਿਹਾ ਭਾਅ ਪੰਤਾਲੀ ਹਜ਼ਾਰ। ਪੰਤਾਲੀ ਹਜ਼ਾਰ ਦੀ ਤਾਂ ਅਗਲਾ ਫੰਡਰ ਮੱਝ ਨਹੀਂ ਦਿੰਦਾ, ਉਹ ਵੀ ਪਚਵੰਜਾ ਦੀ ਦੇ ਦਿੰਦਾ।
ਬਿਨਾਂ ਦੋਨਾਂ ਦਾ ਕੋਈ ਚੱਕਰ ਹੀ ਨਹੀਂ ਬਾਈ।
ਤੋਕੜ ਵੈ ਮੱਝ ਕੱਲੀ ਪੂਛ ਵਾਲੀ, ਤੇ ਜਮਾਂ ਜਾਇਜ਼ ਮੁੱਲ ਪੰਤਾਲੀ ਦੀ ਦੇ ਦੇਣੀ ਆ, ਬਿਲਕੁਲ ਸਸਤੇ ਮੁੱਲ ਦੀਆਂ, ਇਦੂ ਘੱਟ ਮੁੱਲ 'ਚ ਨਹੀਂ ਵਹਿੜਾਂ ਮਿਲਣੀਆਂ। ਜੇ ਮਿਲਦੀਆਂ ਹੋਈਆਂ ਤਾਂ ਲੈ ਲਿਓ, ਪਰ ਮੈਨੂੰ ਤਾਂ ਲੱਗਦਾ ਨਹੀਂ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਕਿਹਨੇ ਵਹਿੜਾਂ ਦੇਣੀਆਂ। ਪੰਤਾਲੀ ਦੀ ਆ, ਉਣੰਜਾ ਦੀ, ਇਕਵੰਜਾ ਦੀ ਆ, ਤਰਵੰਜਾ ਤਰਵੰਜਾ ਦੀਆਂ।
ਇਕਵੰਜਾ।
ਫੋਨ ਨੰਬਰ ਸਕਰੀਨ ਤੇ, ਨਿੱਕੇ ਨਿੱਕੇ ਭਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।